ਕਿਲੋ ਜਰਸੀ ਆ, ਮੂੰਹੋਂ ਖੀਰੀ ਆ, ਛੇ ਮਹੀਨੇ ਦਾ ਬੱਚਾ।
ਹਾਂਜੀ, ਠੀਕ ਹੈ ਜੀ,
ਜਿੰਨੀ ਕਹਵੇ ਉਨੀ ਚੰਗੀ ਆ।
ਠੀਕ ਹੈ ਜੀ, ਸਹੀ ਗੱਲ ਹੈ। ਫੇਸ ਕੁਆਲਿਟੀ ਦੇਖ ਸਕਦੇ ਰੰਗ ਰੂਪ।
ਯਾਰ ਸਾਰਾ ਕੁਝ ਚੰਗਾ, ਕਹਿੰਦੀ ਫੇਸ ਕੁਆਲਿਟੀ ਨਹੀਂ, ਰੰਗ ਰੁੰਗ ਸਾਰੇ ਅੰਗ ਹੀ ਚੰਗੇ ਵਾਲੇ ਆ।
ਹਾਂਜੀ, ਥਣ ਥੁਣ।
ਥਣ ਦੇ ਚਾਰ ਹੀ, ਇੱਕ ਮਾੜੀ ਛਾਂਗ ਜੀ ਹੈਗੀ ਆ, ਉਹ ਥਣਾਂ ਦਾ ਹੈ ਪਾਸੇ ਵਾਲੀ ਦਿਖਾ ਦੇ।
ਹਾਂਜੀ, ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਠੀਕ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਇੱਕ ਤਾਜ਼ੀ ਸੂਈ ਆ, ਇੱਕ ਗੱਭਣ ਆ ਤੇ ਇੱਕ ਟੌਪ ਦੀ ਜਰਸੀ ਬੱਚੀ ਬੱਸੀ ਆ ਪੰਜਾਬ ਵਾਲੀ ਤੇ ਇੱਕ ਧੋਕੜ ਗੱਭਣ ਗਾਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਬਾਈ ਦਾ ਨੰਬਰ ਟਾਈਟਲ 'ਤੇ ਲਿਖਾਂਗੇ ਭਰਾਵਾ ਸਕਰੀਨ ਦੇ ਉੱਪਰ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ, ਪਿੰਡ, ਜ਼ਿਲ੍ਹਾ?
ਨਾ ਵੀਰੇ ਰਾਜਾ, ਢੁੱਡੀਕੇ ਵੀਰੇ, ਮੋਗਾ ਵੀਰੇ।
ਹਾਂਜੀ ਬਈ, ਪਹਿਲੀ ਵਾਰ ਦੀ ਜਾਣਕਾਰੀ ਦਿਓ।
ਮੋ ਇਹ ਵੀਰੇ ਦੂਜਾ ਸੂਆ ਸੂਈ ਆ, ਪਰਸੋਂ ਸੂਈ ਆ ਇਹ, ਮਗਰ ਇਹਦੇ ਵੱਛੀ ਆ।
ਹਾਂਜੀ ਹਾਂਜੀ,
ਹੁਣ ਦਸ ਨੌ ਤੋਂ ਦਸ ਕਿਲੋ ਬੋਲੀ ਕੰਡੇ ਵਾਲੀ ਹੋਊਗੀ, ਹਲੇ ਜਮਾ ਸਾਫ਼ ਨਹੀਂ ਕੀਤੀ।
ਠੀਕ ਹੈ ਜੀ। ਹਾਂਜੀ,
ਨੌ ਦਸ ਕਿਲੋ ਐ ਕੰਡੇ ਚੁੱਕ ਕੇ ਲੈ ਜਾਓ, ਮਗਰ ਵੱਛੀ ਵੀਰੇ।
ਠੀਕ ਹੈ। ਮਗਰ ਬੱਸੀ ਬਹੁਤ ਸੋਹਣੀ। ਠੀਕ ਹੈ ਜੀ, ਲਓ ਭਰਾ ਚੈੱਕ ਕਰ ਸਕਦੇ ਹੋ। ਰੇਟ ਬਾਈ ਰਾਜੇ ਯਾਰ ਇੱਕ ਹੀ ਰੇਟ ਦੱਸੀ, ਸੌ ਰੁਪਏ ਸੌ ਹੀ ਕਰੀ ਬਸ।
ਵੀਰੇ ਇੱਕ ਰੇਟ ਹੀ ਆ ਬਸ, ਫੇਰ ਨਾ ਮੁੜ ਕੇ ਲੱਗ ਕਹਿੰਦਾ ਘੱਟ ਵੱਧ ਘੱਟ ਵੱਧ ਆ, ਭੈਣ ਭਰਾ ਭਾਈ ਫੋਨ ਵੀ ਨਾ ਲਾਵੇ।
ਅੱਛਾ ਜੀ, ਠੀਕ ਹੈ ਜੀ,
ਇਹਦਾ ਬਿਆਲੀ ਹਜ਼ਾਰ ਰੁਪਏ ਆਪਾਂ ਲਵਾਂਗੇ, ਜਿਹਨੇ ਮੁੱਲ ਕਰਾਉਣਾ ਪੰਜਾਹ ਕਰਾ ਲੇ, ਬਵੰਜਾ ਕਰਾ ਲੇ।
ਠੀਕ ਹੈ ਜੀ, ਠੀਕ ਹੈ ਜੀ। ਆਦਾ ਹੋਈ ਨਾ ਗੱਲ। ਠੀਕ ਹੈ ਜੀ, ਤੋਰ ਦੋ। ਲੋ ਭਰਾ,
ਜੇ ਕੋਈ ਕਹੇ ਵੀ ਇਹ ਹੁਣ ਅਠੱਤੀ ਨੂੰ ਪੈਂਤੀ ਨੂੰ, ਉਹ ਭਰਾ ਫੋਨ ਨਾ ਲਾਵੇ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਬਾਈ ਨੇ ਰੇਟ ਬਿਲਕੁਲ ਖਿੱਚਵਾਂ ਰੇਟ ਦੱਸਦਾ, ਖਿੱਚ ਕੇ ਵੀ ਰੇਟ ਮੁੜ ਕੇ ਰੇਟ ਘਟਾਉਂਦੇ ਰਹਿੰਦੇ ਆਏ ਲਿਓ।
ਹੋ ਜਾ ਬਈ ਜਿੰਨਾ ਮਰਜ਼ੀ ਘੱਟ ਮੰਗ ਲਾ, ਕਈ ਮੁੜ ਕੇ ਦਸ ਹਜ਼ਾਰ ਪਿੱਛੇ ਤੁਰੇ ਫਿਰਦੇ ਰਹਿੰਦੇ ਆ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਲੋ
ਹਾਂ ਇਹਨੂੰ ਛੋੜ ਕਰਾਂਗੇ ਵੀਰੇ ਖੁਸ਼ੀ ਨਾਲ
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬਈ। ਤੋ ਟੋਕਰਾ ਭਾ ਤਾਜੀ ਵਾਲਾ ਭਾ ਕੋਈ ਨਹੀਂ ਹੁੰਦਾ,
ਬੰਦ ਹੋ ਜੀ, ਬੰਦ ਹੋ। ਸਹੀ ਸਹੀ ਗੱਲ ਹੈ, ਸਹੀ ਗੱਲ। ਬਾਕੀ ਬੱਸੀ ਬਹੁਤ ਟੌਪ ਦੀ ਵੀਰੇ ਮਗਰ ਹਨਾ।
ਜੇਰ ਦੇ ਆਪਣੀ ਦੀ ਗਾਰੰਟੀ ਆ, ਭਰ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ।
ਹਾਂਜੀ, ਠੀਕ ਹੈ ਜੀ। ਥਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ। ਲੋ ਭਰਾ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਬੱਸੀ ਦੀ ਝਾਤੀ ਤੁਹਾਨੂੰ ਫੇਰ ਮਰਵਾ ਦਿੰਦੇ ਆ। ਬੱਸੀ ਬਹੁਤ ਸ਼ੌਕੀਨ ਆ। ਲਓ ਜੀ, ਲਓ ਜੀ, ਬੱਸੀ ਬਹੁਤ ਸ਼ੌਕੀਨ ਆ। ਠੀਕ ਹੈ ਜੀ, ਠੀਕ ਹੈ ਵੀਰੇ,
ਦੁੱਧ ਦਸ ਕਿਲੋ ਜਿਹੜਾ ਮਰਜ਼ੀ ਬੰਦਾ ਦੋ ਟਾਈਮ ਜੋਕ ਕੇ ਲੈ ਜੇ।
ਠੀਕ ਹੈ ਜੀ, ਠੀਕ ਹੈ ਜੀ। ਦੋ ਡੰਗ ਚੋ ਕੇ ਲੈ ਜੀ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ ਜਰਸੀ ਦੀ।
ਇਹ ਵੀਰੇ ਲੈਂਦੀ ਆ ਹਫ਼ਤਾ ਹਫ਼ਤਾ ਤੱਕ ਲੈ ਜੂਗੀ।
ਹਾਂਜੀ
ਕਾ ਵੱਡੀ ਬੁੱਢੀ ਬਹੁਤ ਆ, ਕੱਦ ਕੁੱਦ ਵੀ ਬਹੁਤ ਆ, ਤੇ ਹਫ਼ਤੇ ਤੋਂ ਹਫ਼ਤੇ ਆਸੇ ਪਾਸੇ ਲੈ ਜੂਗਾ ਨਾ ਇਹ।
ਹਾਂਜੀ, ਰੇਟ ਰਾਜੇ ਬਾਈ ਪਹਿਲਾਂ ਹੀ ਲਾ ਦੇ।
ਰੇਟ ਬਈ ਇਹਦਾ ਵੀ ਜਿੰਨਾ ਮਰਜ਼ੀ ਕਰੀਏ, ਪੰਜਾਹ ਕਰਾ ਲਏ, ਬਵੰਜਾ ਕਰਾ ਲਏ, ਪੰਤਾਲੀ ਹਜ਼ਾਰ ਦੀ ਜੱਸ ਨੂੰ ਲਵਾਂਗੇ।
ਹਾਂਜੀ, ਠੀਕ ਹੈ ਜੀ। ਲਓ ਭਰਾ ਪੰਤਾਲੀ ਹਜ਼ਾਰ ਦੀ, ਹਾਂ ਜਾਂ ਨਾ। ਫੇਸ ਕੁਆਲਿਟੀ ਦੇਖ ਸਕਦੇ ਹੋ ਤੇ ਲੇਵਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਹਾਲੇ ਦਿਨ ਪਏ ਆ। ਲਓ ਜੀ, ਲਓ ਜੀ।
ਥਾਲੇ ਦਾ ਕੋਈ ਅੰਤ ਦਾ ਵੀ ਨਹੀਂ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਹੋਰ
ਬਾਕੀ ਆਏ ਆ ਕੋਈ ਹਿਮਾਚਲ ਵਾਲੀ ਆਏ, ਛੋਟੀ ਜਿਹੀ ਮੰਨ ਕੇ ਨਾ ਹੋਵੇ, ਪੂਰੀ ਵੱਡੀ ਵਹਿੜ ਆ।
ਠੀਕ ਹੈ ਜੀ, ਠੀਕ ਹੈ ਜੀ। ਮੋੜ ਦੋ, ਮੋੜ ਦੋ ਰਾਜੇ, ਮੋੜ ਲਿਓ, ਫੇਸ ਦਿਖਾ ਦਿਓ ਬਸ, ਇਹਦੇ ਮੋੜ ਦਿਓ। ਲਓ ਜੀ, ਤੋਰੇ ਦਾ ਅੰਦਾਜ਼ਾ ਤਾਂ ਪਤਾ ਲੱਗ ਹੀ ਜਾਂਦਾ ਭਰਾ। ਲਓ, ਫੇਸ ਚੈੱਕ ਕਰ ਸਕਦੇ ਹੋ, ਕਰਮਾਂ ਵਾਲੀ ਦਾ ਬਹੁਤ ਸੋਹਣਾ ਤੋਰਾ ਤੁਹਾਡੇ ਸਾਹਮਣੇ। ਬੰਨ ਦੋ ਭਰਾ। ਲਓ ਭਰਾ, ਰੇਟ ਬਾਈ ਨੇ ਬਿਲਕੁਲ ਦੱਸਤਾ ਆਪਾਂ ਨੂੰ, ਠੀਕ ਹੈ ਨਾ? ਰੇਟ ਆਪਾਂ ਪਹਿਲੀ ਅਗਲੇ ਨੂੰ ਕਹਿੰਦੇ ਵੀ ਖਿੱਚ ਕੇ ਦੱਸੀ ਭਰਾ, ਕਿਉਂਕਿ ਮੁੜ ਕੇ ਠੀਕ ਰਹਿੰਦਾ।
ਕੋਈ ਬਾਹਲਾ ਲੰਮੇ ਚੌੜੇ ਚੱਕਰਾਂ 'ਚ ਨਾ ਵੜੇ ਯਾਰ ਹੁਣ।
ਠੀਕ ਹੈ ਜੀ, ਠੀਕ ਹੈ ਜੀ। ਨਾਲੇ ਅਗਲੇ ਨੂੰ ਵੀ ਸਹੀ ਲੱਗਦਾ ਜੀ, ਮੁੜ ਕੇ ਰੇਟ ਵੀ ਵੱਧ ਮੰਗ ਕੇ ਮੁੜ ਕੇ।
ਉਹਨੇ ਬਾਈ ਜਿੰਨਾ ਮਰਜ਼ੀ ਘੱਟ ਕਰ ਲਾ, ਪਤਾ ਕੀ ਆ, ਅਲੱਗ ਰੱਖਣੀ ਹਲੇ ਹੋਰ ਘੱਟ ਬਈ, ਜਾਇਜ਼ ਦਾ ਤੇ ਜਾਇਜ਼ ਦਾ ਤੇ ਬਈ ਹੁਣ ਜਾਇਜ਼ ਹੀ ਆ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਵੀ ਜਰਸੀ ਬੱਸੀ ਬਾਰੇ ਦੱਸੋ ਜੀ ਜਾਣਕਾਰੀ ਪਹਿਲਾਂ।
ਇਹ ਬੱਚੀ ਵੀਰੇ ਬਹੁਤ ਟੌਪ ਦੀ ਆ, ਪੰਜਾਬ ਵਾਲੀ ਰੀਅਲ ਜਰਸੀ ਆ, ਮੂੰਹੋਂ ਖੀਰੀ ਆ, ਛੇ ਮਹੀਨੇ ਦਾ ਬੱਚਾ, ਜਿੰਨੀ ਕਹਵੇ ਉਨੀ ਚੰਗੀ ਆ
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਸਹੀ ਗੱਲ ਹੈ। ਫੇਸ ਕੁਆਲਿਟੀ ਦੇਖਦੇ ਹਾਂ, ਰੰਗ ਰੂਪ।
ਯਾਰ, ਸਾਰਾ ਕੁਝ ਚੰਗਾ, ਕਹਿੰਦੀ ਫੇਸ ਕੁਆਲਿਟੀ ਨਹੀਂ, ਰੰਗ ਰੁੰਗ ਸਾਰੇ ਅੰਗ ਹੀ ਚੰਗੇ ਵਾਲੇ ਆ।
ਹਾਂਜੀ, ਥਣ ਥੁਣ।
ਥਣ ਦੇ ਚਾਰ ਹੀ, ਇੱਕ ਮਾੜੀ ਛਾਂਗ ਜੀ ਹੈਗੀ ਆ, ਉਹ ਥਣਾਂ ਦਾ ਹੈ ਪਾਸੇ ਵਾਲੀ ਦਿਖਾ ਦੇ।
ਹਾਂਜੀ, ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਠੀਕ ਹੈ ਜੀ। ਡਰਦੇ ਥੋੜੇ ਜਿਹੇ ਪਸ਼ੂ, ਕਿਉਂ ਢਾਲ ਵੱਧ ਨਾ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ।
ਬੱਚੀ ਦਾ ਵੀ ਓਰਾ ਬੰਨਾ ਕੋਈ ਨਹੀਂ ਆ, ਪਿਓਰ ਪੰਜਾਬ ਵਾਲੀ ਜਰਸੀ ਆ, ਕੋਈ ਭਾਈ ਡੀਐਨਏ ਕਰਾ ਲਵੇ, ਹਿਮਾਚਲ ਮੁਚਲ ਜਾ ਕੋਈ ਮੰਨੇ ਨਾ
ਲਓ ਜੀ, ਠੀਕ ਹੈ ਜੀ, ਠੀਕ ਹੈ, ਸਹੀ ਗੱਲ ਹੈ ਜੀ। ਲੈ ਤੇਰਾ ਖੜਨੀ ਖੁੜਨੀ ਦੇਖ ਪੁੜਾ।
ਬਾਈ ਯਾਰ। ਸਾਰਾ ਕੋਈ ਬਾਹਰ ਜਗ੍ਹਾ ਬੱਚੀ ਆਪਾਂ ਕਦੇ ਲੈਂਦੇ ਨਹੀਂਗੇ, ਬਹੁਤ ਘੱਟ ਲੈਂਦੇ ਆ, ਪਰ ਸੋਹਣੀ ਵਾਲੀ ਆ ਤਾਂ ਹੀ ਆਪਾਂ ਲਈ ਆ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ। ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਰੰਗ ਰੂਪ ਥੋੜਾ ਜਿਹਾ ਚੌੜ ਕਰਦੀ ਆ, ਕੋਈ ਗੱਲ ਨਹੀਂ, ਇੰਨਾ ਕੁ ਤਾਂ ਜੜ ਬਗੈਰ ਕਰ ਹੀ ਜਾਂਦਾ ਹੁੰਦਾ, ਠੀਕ ਹੈ ਨਾ? ਲਓ ਜੀ, ਪਿੱਠ ਪੁੜਾ, ਫੇਸ ਕੁਆਲਿਟੀ, ਲਓ ਜੀ, ਰੰਗ ਰੂਪ ਬਹੁਤ ਸੋਹਣਾ ਬੱਸੀ ਦਾ। ਰਾਜੇ ਭਾਈ, ਰੇਟ ਇਹਦਾ ਯਾਰ ਜਾਇਜ਼ ਆ?
ਰੇਟ ਵੀ ਜਿੰਨਾ ਮਰਜ਼ੀ ਕਰੇ, ਵੀਹ ਕਰਾ ਲਵੇ, ਅਠਾਰਾਂ ਕਰਾ ਲਵੇ, ਚੌਦਾਂ ਹਜ਼ਾਰ ਵੀ ਦੇ ਵੀਰੇ ਯਾਰ।
ਹਾਂਜੀ, ਚੌਦਾਂ ਹਜ਼ਾਰ ਦੀ। ਲਓ ਭਰਾ, ਚੌਦਾਂ ਹਜ਼ਾਰ ਦੀ ਬੱਸੀ, ਪੂਰੀ ਟੌਪ ਦੀ ਜਰਸੀ ਬੱਸੀ ਪੰਜਾਬ ਵਾਲੀ।
ਹਾਂ
ਠੀਕ ਹੈ ਜੀ। ਹਾਂਜੀ ਵੀ ਗੱਭਣ ਤੋਕੜੀ ਦੱਸੋ ਜਾਣਕਾਰੀ।
ਇਹ ਬਈਆ ਤਿੰਨਾਂ ਮਹੀਨੇ ਤੋਂ ਘੱਟ ਹੀ ਆ, ਕੋਈ ਢਾਈਆਂ ਮਹੀਨੇ ਆਪਣੀ ਚੈੱਕ ਕਰਾਏ, ਕੋਈ ਢਾਈਆਂ ਮਹੀਨੇ ਮੰਨ ਕੇ ਆ ਜੇ, ਢਾਈਆਂ ਮਹੀਨੇ ਗੱਭਣ ਚੈੱਕ ਪਾ ਮੇਰੀ ਚੈੱਕ ਕਰਾਈ, ਉਹਨੇ ਲੈਣੀ ਉਹ ਚੈੱਕ ਕਰਾ ਲਵੇ।
ਠੀਕ ਹੈ ਜੀ। ਹਾਂਜੀ
ਦੁੱਧ ਉਹਦੇ ਹੈਗਾ ਬਾਰਾਂ ਤੇਰਾਂ ਕਿਲੋ ਆ, ਗਿਆਰਾਂ ਕਿਲੋ ਜਿਹੜਾ ਮਰਜ਼ੀ ਕੰਡੇ ਚੋਕ ਕੇ ਲੈ।
ਹਾਂਜੀ, ਠੀਕ ਹੈ ਜੀ, ਗਿਆਰਾਂ ਲੀਟਰ। ਤੇ ਰੇਟ ਰਾਜੇ ਬਾਈ?
ਹਾਂਜੀ ਬਈ, ਰੇਟ ਦਾ ਫੋਨ ਤੇ ਕਰ ਲਾਂਗੇ ਯਾਰ।
ਰੇਟ ਫੋਨ ਤੇ ਕਰੇਗਾ। ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਪਹਿਲਾਂ ਤਾਂ ਫੇਸ ਚੈੱਕ ਕਰੋ।
ਗਾਂ ਵੱਡੀ ਬੁੱਢੀ ਬਹੁਤ, ਦੁੱਧ ਬਾਰਾਂ ਤੇਰਾਂ ਕਿਲੋ ਹੀ ਆ।
ਠੀਕ ਹੈ ਜੀ।
ਇਹ ਨਾ ਵੀ ਕਹੇ ਗਿਆਰਾਂ ਕਿਲੋ, ਨੌ ਦਸ ਕਿਲੋ ਹੋਊਗਾ ਦੁੱਧ, ਗਿਆਰਾਂ ਤੋਂ ਵੱਧ ਹੋਊ, ਗਿਆਰਾਂ ਕਿਲੋ ਜਿਹੜਾ ਮਰਜ਼ੀ ਜੋਕ ਕੇ ਲੈ ਦੋ ਟਾਈਮ ਜੋਕ ਕੇ ਲੈ ਯਾਰ, ਚੋਕੇ ਵੀ ਜੋਕ ਕੇ ਲੈ।
ਹਾਂਜੀ, ਠੀਕ ਹੈ ਜੀ, ਦੋ ਡੰਗ ਚੁੱਕ ਲਏ ਤਸੱਲੀ ਕਰ। ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਕੱਦ ਵੱਡ ਸੁੱਕਣਾ ਕਰਮ ਵਾਲੇ ਦਾ ਸੋਹਣਾ। ਲਓ ਜੀ, ਸਵੇਰ ਦੀ ਵੀਡੀਓ ਇਹ, ਦਸ ਕ ਟਾਈਮ, ਦਸ ਕੁ ਦਾ ਟਾਈਮ ਹੋਇਆ ਰਾਜੇ ਯਾਰ ਕਿ ਗਿਆਰਾਂ ਵੱਜ ਗਏ?
ਦਸ ਕੁ ਵਜੇ ਬਈ, ਪੂਰੇ ਗਿਆਰਾਂ ਵੱਜ ਗਏ ਬਈ।
ਦਸ ਕੁ ਵੱਜ ਗਏ, ਦੇਖਣਾ ਗਿਆਰਾਂ ਵੱਜ ਗਏ, ਗਿਆਰਾਂ ਵਜੇ ਦਾ ਟਾਈਮ ਦਾ ਵੀਡੀਓ ਦਾ। ਬਾਕੀ ਚੈੱਕ ਤੇ ਤਸੱਲੀ ਤੁਸੀਂ ਆਪ ਕਰ ਲਓ। ਬਾਈ ਕਹਿੰਦਾ ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ, ਹਾਂ ਠੀਕ ਹੈ ਨਾ, ਗੱਭਣ ਚੈੱਕ ਕਰਾ ਦੀ, ਤੋਕੜ ਗੱਭਣ ਚੈੱਕ ਕਰਵਾ ਕੇ ਲਿਜਾ ਸਕਦਾ ਬਾਈ ਕਹਿੰਦਾ, ਜਦੋਂ ਮਰਜ਼ੀ ਬਾਈ ਦੀ ਚੈੱਕ ਕਰਵਾਈ ਵੀ ਆ।
ਬਈ ਡਾਕਟਰ ਆ ਲਿਆ ਕੇ ਬੰਦਾ ਚੈੱਕ ਕਰਾ ਕੇ ਲੈ ਜੇ।
ਕੋਈ ਠੰਡਾ ਟੀਕਾ ਲਵਾ ਦਾ ਦੇ।
ਹਾਂ ਬਈ, ਚੈੱਕ ਕਰਾ ਕੇ ਟੀਕਾ ਲਵਾਇਆ ਖੜਾ ਕੀਤਾ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਹਾਂ ਬਾਈ ਕਹਿੰਦਾ ਠੰਡਾ ਟੀਕਾ ਜ਼ਰੂਰ ਲਵਾਇਆ ਵਾ। ਲਓ ਜੀ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ, ਜ਼ਿਲ੍ਹਾ ਮੋਗਾ ਤੇ ਬਾਈ ਕੋਲ ਤਿੰਨ ਗਾਵਾਂ ਤੇ ਇੱਕ ਬੱਸੀ, ਇੱਕ ਤਾਜੀ ਸੂਈ ਵੀ, ਇੱਕ ਤੋਕੜ ਗੱਭਣ, ਹਰ ਤਰ੍ਹਾਂ ਦਾ ਪਸ਼ੂ ਮਿਲ ਜੂ, ਖਾਲੀ ਨਹੀਂ ਮੁੜੋਗੇ ਬਾਈ। ਰੇਟ ਮਾੜਾ ਮੋਟਾ ਹੋਰ ਜਮਾ ਲੱਸੀ ਕਿ ਦੱਸਿਆ?
ਬਾ ਵੀਰੇ ਲਾਸਟ ਹੀ ਆ ਹੁਣ।
ਬਸ ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ।
ਪਾ ਕੋਈ ਛੋੜ ਛੱਪਾ ਕਰ ਦਾਂਗੇ।
ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.